ਅਦਮੰਦਰ ਸਾਹਿਬ ਮੱਥਾ ਟੇਕਣਾ ਦਰਗਾਣਾ ਮੰਦਰ ਮੱਥਾ ਟੇਕਣਾ ਹੋਰ ਰਾਮਪੀਰ ਥੋੜੇ ਮੱਥਾ ਟੇਕਣਾ ਮੈਂ ਅਸ਼ੀਰਵਾਦ ਲੈਣ ਆਇਆ ਪਦਮਾਤਮਾ ਦੀ ਕਿ ਸਾਡੇ ਕੌਮੀ ਕੋਨਵੀਨਰ ਅਰਵਿੰਦ ਕੇਰਿਵਾਲ ਜੀ ਨੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿਹੜੀ ਡਿਊਟੀ ਲਈ ਹੈ ਅਮਦ ਸਾਹਿਬ ਸ਼ਹਿਰ ਦੀ ਸੇਵਾ ਦੀ ਜਿਹੜੀ ਡਿਊਟੀ ਲਈ ਹੈ ਇਹ ਸੀਟ ਜਿੱਤ ਕੇ ਕੇਰਦੀਵਾਲ ਸਾਹਿਬ ਤੇ ਮਾਨ ਸਾਹਿਬ ਦੀ ਝੋਲੀ ਚ ਪਾਉਣੀ ਆ ਇਸ ਕਰਕੇ ਸਭ ਤੋਂ ਪਹਿਲਾਂ ਕੈਂਪੇਨ ਸ਼ੁਰੂ ਕਰਨ ਤੋਂ ਪਹਿਲਾਂ ਅੱਜ ਗੁਰੂ ਆਮਦਾਸ ਜੀ ਦੇ ਕੋਲੋਂ ਅਸ਼ੀਰਵਾਦ ਲੈਣ ਆਏ ਬਸ ਅੱਜ ਮੱਥਾ ਟੇਕਣ ਆਇਆ ਚੁਣੌਤੀਆਂ ਬੜੀਆਂ ਨੇ ਜੀ ਕਾਦੀ ਆ ਜੀ ਕੀ ਹੋ ਗਿਆ ਹਾਂਜੀ ਜੀ ਸਿੰਘ ਕੋਹਲਾ ਵੱਲੋਂ ਪੋਸਟਰ ਬਣੇ ਲਵਾਏ ਜਾ ਰਹੇ ਆ ਕੋਈ ਗੱਲ ਨਹੀਂ ਪੋਸਟਰਾਂ ਦਾ ਕੰਮ ਨਹੀਂ ਬਣਦਾ ਕੰਮਾਂ ਦਾ ਕੰਮ ਹੁੰਦਾ ਕੰਮ 2 ਸਾਲ ਦੇ ਕੰਮ ਜਿਹੜੇ ਉਹਨਾਂ ਨਾਲ ਗੱਲ ਬਣਦੀ ਜਵਾਨਾ ਬਦਲ ਗਿਆ ਤੰਦਾ ਕਾਜ਼ੀਆ ਕੀਤੇ ਆ ਪੋਸਟਰ ਲਾਉਣ ਦੀ ਲੋਕ ਕੰਮ ਦੇਖਦੇ ਆ ਮਾਨਸੂਕਾਰ ਨੇ ਜਿੰਨੇ ਕੰਮ ਕੀਤੇ 270 ਤੋਂ ਵੱਧ ਨਵੇੜਾ ਹੋ ਗਿਆ ਅੱਜ ਸਰ ਮੇਰੀ ਡਿਊਟੀ ਲੱਗੀ ਆ ਗੁਰੂ ਰਾਮਦਾਸ ਜੀ ਦੀ ਨਗਰੀ ਨੂੰ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਜਿਹੜੇ ਮੁੱਦੇ ਨੇ ਜਿਹੜੇ ਇੱਥੇ ਮਸਲੇ ਨੇ ਉਹਨਾਂ ਨੂੰ ਪਹਿਲ ਦੇ ਅਧਾਰ ਤੇ ਹੱਲ ਕਰਨਾ ਇਸ ਨਗਰੀ ਦਾ ਨਾਂ ਜਿਹੜਾ ਪਹਿਲਾਂ ਹੀ ਬਹੁਤ ਵੱਡਾ ਨਾਂ ਆ ਪਰ ਸ਼ਹਿਰ ਨੂੰ ਇਦਾਂ ਦਾ ਬਣਾਉਣਾ ਕਿ ਹਰ ਬੰਦਾ ਜਦੋਂ ਬਾਹਰੋਂ ਸ਼ਹਿਰ ਦੇ ਅੰਦਰ ਦਾਖਲ ਹੋਵੇ ਉਹ ਨੂੰ ਮਾਨ ਮਹਿਸੂਸ ਹੋਵੇ ਬੇਦੀ ਇਹ ਡਿਊਟੀ ਆ ਕੇ ਜਿਹੜੇ ਅਮਰਸਰ ਦੇ ਸਾਡੇ ਵਪਾਰੀ ਨੇ ਸਨਤਕਾਰ ਨੇ ਸਾਡਾ ਜੂਥ ਹੈ ਉਹਨਾਂ ਦੇ ਵੱਖ ਬਾਰੇ ਜਿਹੜੇ ਉਹ ਮਸਲੇ ਮਤਲਬ ਜਿਹੜੇ ਦਿੱਲੀ ਸਰਕਾਰ ਨਾਲ ਸੰਬੰਧਤ ਆ ਉਹ ਠੀਕ ਕਰਾਂਗੇ ਉਹ ਲੈ ਕੇ ਆਵਾਂਗੇ ਉਹ ਸਭ ਤੋਂ ਜ਼ਿਆਦਾ ਜੂਨ ਇਹ ਕਿ ਦਿੱਲੀ ਤੇ ਹਰਿਆਣੇ ਦੇ ਬਾਰਡਰ ਤੇ ਬੈਠੇ ਜਿਹੜੇ ਕਿਸਾਨ ਨੇ ਮੈਂ ਕੋਸ਼ਿਸ਼ ਕਰੂੰਗਾ ਕਿ ਲੋਕ ਸਭਾ ਚ ਜਾ ਕੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਬਣੂਗਾ ਕਿਉਂਕਿ ਪੰਜਾਬ ਖੇਤੀਬਾੜੀ ਪ੍ਰધાન ਸੂਬਾ ਤੇ ਖੇਤੀਬਾੜੀ ਪ੍ਰધાન ਸੂਬੇ ਦੇ ਵਿੱਚ ਕਿਸਾਨੀ ਜਿਹੜੀ ਜਿਹੜੀ ਅੱਜ ਸਟਰਗਲ ਕਰਦੀ ਹੈ ਉਹਨਾਂ ਨੂੰ ਬਚਾਉਣਾ ਜਿਹੜਾ ਬਹੁਤ ਜ਼ਰੂਰੀ ਹੈ ਖੇਤੀਬਾੜੀ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ ਸੋ ਮੈਂ ਲੋਕ ਸਭਾ ਦੇ ਚੰਮਤ ਸਿੰਘ ਦੇ ਮੁੱਦੇ ਅਮਰ ਸਾਹਿਬ ਦੇ ਵਿੱਚ ਸੰਤ ਨੂੰ ਲੈ ਕੇ ਉਹਨਾਂ ਮੁਰ ਅਮਰ ਸਾਹਿਬ ਦੇ ਵਿੱਚ ਜਿਹੜਾ ਸਾਡਾ ਟ੍ਰੇਡ ਪਾਈਚਰ ਹੈ ਉਹਨੂੰ ਮਜ਼ਬੂਤ ਕਰਨਾ ਤੇ ਕਿਸਾਨੀ ਦੇ ਮਸਲੇ ਚੁੱਕੜੇ ਇਹ ਮੇਰੀ ਪਹਿਲੀ ਡਿਊਟੀ ਹੋ। ਬਾਲਵੰਤ ਸਾਹਿਬ ਬਹੁਤ ਬਹੁਤ ਲੋਕਾਂ ਨੇ ਦਾਅਵੇਦਾਰੀ ਠੋਕੀ ਸੀ ਕਿ ਪੰਜ ਮੰਤਰੀਆਂ ਨੂੰ ਮੌਕਾ ਮਿਲੇ ਤੇ ਤਿੰਨ ਕਾਂਗਰਸ ਜਿਹੜੇ ਆਏ ਨੇ ਕਿ ਪੰਜਾਬ ਚ ਆਮ ਆਦਮੀ ਪਾਰਟੀ ਦੇ ਆਗੂ ਘੱਟ ਸੀਗੇ ਇਹਨਾਂ ਵਾਸਤੇ ਆਇਆ ਨਹੀਂ ਗਿਆ। ਸਰ ਅਸੀਂ ਆਗੂ ਨਹੀਂ ਸਾਡੀ ਪਾਰਟੀ ਇਦਾਂ ਦੀ ਹੈ। ਸਾਡੀ ਪਾਰਟੀ ਦੇ ਵਿੱਚ ਮੰਤਰੀ ਵੀ ਓਦਾਂ ਆ ਵਲੰਟੀਅਰ ਵੀ ਓਦਾਂ ਐਮਐਲਏ ਵੀ ਓਦਾਂ। ਅਸੀਂ ਕਦੀ ਆਪਣੇ ਆਪ ਨੂੰ ਮੰਤਰੀ ਵੀ ਨਹੀਂ ਸਮਝਦੇ। ਅਸੀਂ ਪਾਰਟੀ ਦੇ ਸ਼ਿਪਾਈ ਆ। ਪਾਰਟੀ ਦੇ ਵਲੰਟੀਅਰ ਆ। ਪਾਰਟੀ ਨੇ ਡਿਊਟੀ ਲਈ ਆ। ਪਾਰਟੀ ਦੀ ਜਿੱਤ ਹੋਊਗੀ ਔਰ ਮਾਨ ਸਾਹਿਬ ਨੇ ਜਿਹੜਾ ਕਿਹਾ ਕਿ 13 0 ਪਹਿਲੀ ਵਾਰ ਪੰਜਾਬ ਦੇ ਇਤਿਹਾਸ ਚ ਚੋਂ ਜਾ ਰਿਹਾ ਜਿੱਦਾਂ 92 ਪਹਿਲਾਂ ਜਿੱਤਿਆ ਸੀ 13 ਦੀਆਂ 13 ਸੀਟਾਂ ਜਿਹੜੀਆਂ ਜਿੱਤ ਕੇ ਅਰਵਿੰਦ ਕੇਜੀਵਾਲ ਤੇ ਭਗਵੰਤ ਮਾਨ ਜੀ ਦੀ ਚੋਲੀ ਚ ਪਾ। ਅਕਾਲੀ ਭਾਰਤ ਨੇ ਕਿੰਨਾ ਕਿੱਸਾ ਦੇ ਦਿੱਤਾ। ਆਖੀ ਮੋੜ ਵੀ ਹੁਣ ਜਾ ਰਿਹਾ। ਉਹਨਾ ਉਹਨਾ ਉਹਨਾਂ ਤੇ ਵੇਖਣ ਵਾਲੀ ਕੋਈ ਚੀਜ਼ ਹੈਗੀ ਆ। ਦੱਸੋ ਜਦੋਂ ਵੇਖਣ ਵਾਲੀ ਹੈਗੀ ਆ। ਪਰ ਧਾਕਣ ਸਾਰੀ ਕਾਂਗਰਸ ਝਾੜ ਕੇ ਭਾਜਪਾ ਤੇ ਆ ਗਿਆ। ਸੁਖਬੀਰ ਸਾਹਿਬ ਦਾ ਕੰਮ ਹੋ ਗਿਆ। ਕੀ ਵੇਖਣਾ ਉਹਨਾਂ ਦਾ ਦੱਸੋ। ਕਿਹ ਕਿਹੜਾ ਗੱਠ ਜੋੜ। ਸਾਧ ਉਹ ਗੱਠ ਜੋੜ ਕਰ ਲੈਣ ਵੱਖੋ ਵੱਖਰੇ ਰਹਿਣ। ਸਾਡੀ ਸੇਤ ਤੇ ਕੋਈ ਫਰਕ ਨਹੀਂ ਪੰਜਾਬ ਦੇ ਲੋਕ ਭਗਵਤਵਾਨ ਦੇ ਨਾਲ ਉਹ 13 ਦੀਆਂ 13 ਜਿੱਤਾਂ